ਸਾਥ ਦੇ ਸਦਕਾ ਹੀ ਅਸੀਂ ਇੱਥੇ ਅੱਜ ਪਹੁੰਚੇ ਹਾਂ। ਸੋ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ, ਜੋ ਉਹਨਾਂ ਨੇ ਸਾਡੇ ਹਲਕੇ ਦੇ ਵਿੱਚ ਕੰਮ ਕਰਾਏ ਆ, ਸਾਨੂੰ ਗਰਾਊਂਡ ਦਿੱਤਾ ਵਾ ਪਿੰਡ ਵਾਸਤੇ, ਸਟੇਡੀਅਮ ਬਣ ਰਿਹਾ ਸਾਡੇ ਪਿੰਡ ਤੇ, ਮੁਹੱਲਾ ਕਲੀਨਿਕ ਬਣ ਰਿਹਾ, ਪੰਚਾਇਤ ਘਰ ਬਣ ਰਿਹਾ ਤੇ ਇਹਦੇ ਨਾਲ ਆਂਗਣਵਾੜੀ ਸਾਢੇ ਚਾਰ ਕਰੋੜ ਦੀ ਟੈਂਕੀ ਸਾਡੇ ਪਾਸ ਕਰਾਈ ਆ। ਸੋ ਅਸੀਂ ਕ੍ਰਿਸ਼ਨਾ ਨਗਰ 'ਚ ਵੀ ਇਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕਰਾਂਗੇ। ਸੋ ਜ- ਅ, ਅ, ਜ਼ਿੰਮੇਵਾਰੀਆਂ ਹੋਰ ਵੀ ਵੱਧ ਗਈਆਂ, ਲੋਕਾਂ ਨੇ ਬਹੁਤ ਸਾਥ ਦਿੱਤਾ, ਸੋ ਉਹਨਾਂ ਦੇ ਸਾਥ ਦੇ ਉੱਤੇ ਖਰਾ ਉਤਰਾਂਗੇ। ਸੋ ਜਿੱਦਾਂ ਉਹਨਾਂ ਨੇ ਵਿਸ਼ਵਾਸ ਦਵਾਇਆ, ਉਦਾਂ ਹੀ ਪਿੰਡ ਦੇ ਵਿੱਚ ਪਹਿਲਾਂ ਵੀ ਕੰਮ ਕੀਤੇ ਆ, ਹੁਣ ਅੱਗੋਂ ਵੀ ਉਸੇ ਤਰ੍ਹਾਂ ਕੰਮ ਕਰਾਂਗੇ। ਹੁਣ ਨਾਲ ਕ੍ਰਿਸ਼ਨਾ ਨਗਰ ਪਿੰਡ ਅ, ਨਾਲ ਪੰਚਾਇਤ ਵੀ ਪੈ ਗਈ ਹੈ। ਸੋ ਵੱਡੇ ਪੱਧਰ ਤੇ ਸੰਮਤੀ ਦੇ ਵਿੱਚੋਂ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚੋਂ, ਕਿਉਂਕਿ ਸਾਡੇ ਮੈਂਬਰ ਜਿਤਾ ਚੁੱਕੇ ਨੇ, ਉਹਨਾਂ ਦਾ ਕੰਮ ਖਤਮ ਆ, ਹੁਣ ਸਾਡਾ ਸ਼ੁਰੂ ਆ ਜੀ। ਅ, ਸੰਮਤੀ ਦੇ ਵਿੱਚੋਂ ਵੱਧ ਤੋਂ ਵੱਧ ਉਹਨਾਂ ਨੂੰ ਅ, ਰੁਪਈਏ ਲੈ ਕੇ ਕ੍ਰਿਸ਼ਨਾ ਨਗਰ ਤੇ ਪਿੰਡ ਬੱਲੋਕੇ ਦੇ ਜਿਹੜੇ ਕੰਮ ਰਹਿੰਦੇ ਕੰਮ ਆ, ਉਹ ਸਾਰੇ ਕਰਾਵਾਂਗੇ ਜੀ।
ਵਿੱਕੀ ਜੀ, ਅਜੇ ਪੂਰਾ ਰਿਜ਼ਲਟ ਆਣਾ ਹੈ ਆਲ ਓਵਰ, ਲੇਕਿਨ ਸਤਾਈ ਨੂੰ ਦੇਖਦੇ ਹੋਏ ਕਿਵੇਂ ਲੱਗ ਰਿਹਾ?
ਸਤਾਈ ਨੂੰ ਦੇਖਦੇ ਹੋਏ ਆ, ਤੁਸੀਂ ਆਹ ਦੇਖ ਲਓ, ਜਿ- ਜਿਹੜੇ ਪਿੰਡ ਦੇ ਵਿੱਚੋਂ ਇੱਕ ਇੱਕ ਹਜ਼ਾਰ ਤੋਂ ਵੱਧ ਦੀ ਲੀਡ ਹੋਵੇ ਆ, ਮੇਰਾ ਭਰਾ ਵੀ ਜਿੱਤਿਆ ਵੀ, ਇਹ ਵੀ ਹਜ਼ਾਰ ਦੀ ਲੀਡ ਤੋਂ ਜਿੱਤਿਆ ਵਾ, ਸਾਡੀ ਵੀ ਚੌਦਾਂ ਸੌ ਕੁਛ ਦੀ ਲੀਡ ਆ। ਸੋ ਇਹ ਲੀਡ ਹੀ ਦੱਸਦੀ ਹੈ ਜੀ ਜਿਹੜਾ ਸਤਾਈ ਵਾਲਾ ਖੇਡ ਅੱਜ ਸ਼ੁਰੂ ਹੋ ਗਿਆ, ਕਿਉਂਕਿ ਜਦੋਂ ਤਰਨ ਤਾਰਨ ਇਲੈਕਸ਼ਨ ਹੋਏ ਸੀਗੇ, ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਸੀਗੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਸੈਮੀਫਾਈਨਲ ਆ। ਸੋ ਜਿੱਤਿਆ ਵਾ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਵੱਡੇ ਲੀਡ ਲੈ ਕੇ, ਅ, ਸਾਰੇ ਐਮਐਲਏ ਬਣਾ ਕੇ, ਵੱਧ ਤੋਂ ਜਿਵੇਂ ਬਾਨਵੇਂ ਐਮਐਲਏ ਪਹਿਲਾਂ ਬਣੇ ਸੀ, ਹੁਣ ਵੀ ਵ- ਅ, ਬਣਾ ਕੇ, ਕਿਉਂਕਿ ਲੋਕਾਂ ਦਾ ਵਿਸ਼ਵਾਸ ਆ। ਵਿਰੋਧੀਆਂ ਦੇ ਕੋਲੇ ਕੋਈ ਕਹਿਣ ਨੂੰ ਕੋਈ ਮੁੱਦਾ ਨਹੀਂ ਹੈ ਜੀ। ਸੋ ਕਿਉਂ? ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬੜੇ ਕੰਮ ਕਰਾਏ ਆ। ਕਾਂਗਰਸ ਦਾ- ਦਾ ਇੰਨਾ ਕੁ ਹਾਲ ਮਾੜਾ ਵਾ ਕਿ ਉਹਨਾਂ ਦੇ ਪੱਲੇ ਕੁਛ ਹੈ ਨਹੀਂ। ਉਹਨਾਂ ਦੇ ਤੇ ਇੱਕ ਡ- ਗੱਡੀ ਦੇ ਵਿੱਚ ਪੰਜ ਡਰਾਈਵਰ ਅ, ਬੈਠੇ ਹੋਏ ਆ, ਕੋਈ ਕਲੱਚ ਦੱਬ ਦਿੰਦਾ ਵਾ, ਕੋਈ ਗੇਅਰ ਦੇ ਦਿੰਦਾ, ਕੋਈ ਰੇਸ ਪਾ ਦਿੰਦਾ, ਕੋਈ ਹੈਂਡਲ ਹੀ ਘੁਮਾ ਦਿੰਦਾ ਵਾ। ਸੋ ਆਮ ਆਦਮੀ ਪਾਰਟੀ ਦਾ ਇਹ ਵੱਡੇ ਪੱਧਰ ਤੇ ਐਮਐਲਏ ਜਿੱਤਣੇ ਆ। ਸੋ ਆਉਣ ਵਾਲੇ ਅ, ਸਤਾਈ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਦੱਸ ਦਿੱਤਾ, ਤੁਹਾਨੂੰ ਪਤਾ ਹੀ ਵਿੱਕੀ ਜੀ ਨੇ ਅਤੇ ਸਾਡੇ ਭੈਣ ਜੀ ਨੇ ਵੀ ਜਿੰਨੇ ਵੀ ਕੰਮ ਕੁਝ ਪੈਂਡਿੰਗ ਪਏ ਆ, ਮੰਨ ਲਓ ਕੁਝ ਨਵੇਂ ਕੰਮ ਆ, ਉਸੇ ਤਕਰੀਬਨ ਇੱਕ ਸੌ ਇੱਕ ਪਰਸੈਂਟ ਉਹਦਾ ਰਿਜ਼ਲਟ ਦੇਵਾਂਗੇ ਜੀ ਲੋਕਾਂ ਨੂੰ। ਜਿੰਨੀ ਸਾਡੇ ਤੇ ਲੋਕਾਂ ਨੇ ਮਾਣ ਕੀਤਾ, ਦੇਖੋ ਇੰਨੇ ਵੱਧ ਵੋਟਾਂ ਨਾਲ ਸਾਨੂੰ ਜਿਤਾਇਆ, ਵੀਰ ਨੂੰ ਚੌਦਾਂ ਸੌ ਵੋਟ ਦੀ ਲੀਡ ਨਾਲ, ਮੈਨੂੰ ਇੱਕ ਹਜ਼ਾਰ ਗਿਆਰਾਂ ਵੋਟ ਦੀ ਲੀਡ ਨਾਲ ਜਿਤਾਇਆ। ਤੁਸੀਂ ਸਤਾਈ ਦੀ ਗੱਲ ਸਰਪੰਚ ਸਾਹਿਬ ਨਾਲ ਕਰ ਰਹੇ ਸੀ, ਸਤਾਈ ਦਾ ਰਿਜ਼ਲਟ ਜਿਹੜਾ ਤੁਹਾਨੂੰ ਇੱਥੇ ਹੀ ਦੇਖੋ, ਸਰਵੇ ਇੱਥੋਂ ਹੀ ਮਿਲ ਗਿਆ ਜੀ। ਠੀਕ ਹੈ ਜੀ। ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਗਰਾਊਂਡ ਜਿਹੜੇ ਨੌਜਵਾਨ ਵੀਰਾਂ ਨੂੰ ਗਰਾਊਂਡ ਅਸੀਂ ਬਣਵਾ ਕੇ ਦੇ ਰਹੇ ਹਾਂ ਜੀ, ਠੀਕ ਹੈ। ਮੁਹੱਲਾ ਕਲੀਨਿਕ ਵਗੈਰਾ, ਐਜੂਕੇਸ਼ਨ ਨੂੰ ਪਹਿਲ ਦਿੱਤੀ ਹੈ ਜੀ। ਮੇਰੇ ਪਿੰਡ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਜਿੰਨੇ ਵੀ ਕੰਮ ਪਏ ਆ ਜੀ, ਪੈਂਡਿੰਗ ਪਏ ਆ ਜਾਂ ਹੋਰ ਹੀ ਕਰਨੇ ਆ ਜੀ, ਵੱਧ ਤੋਂ ਵੱਧ ਕਰਾਂਗੇ ਜੀ। ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਹਲਕਾ ਗਿੱਲ ਦੇ ਇੰਚਾਰਜ ਸਾਹਿਬ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ, ਉਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡਾ ਸਾਥ ਦਿੱਤਾ ਤੇ ਸਾਡੇ ਦੋਵਾਂ ਦੀ ਧਰਮ ਪਤਨੀਆਂ ਨੂੰ ਟਿਕਟਾਂ ਦੇ ਕੇ ਨਵਾਜਿਆ ਜੀ। ਤੇ ਇਦੋਂ ਵਧੀਆ ਹੁਣ ਤੁਸੀਂ ਪਤਾ ਜਿੱਥੇ ਸਰਪੰਚੀ ਹੋਵੇ ਤੇ ਉੱਥੇ ਹੁਣ ਆਹ ਮੈਡਮਾਂ ਦਾ ਰੁਤਬਾ ਸਾਡੇ ਉੱਪਰ ਹੋ ਗਿਆ ਜੀ। ਹੁਣ ਇਹ ਬਾਰਾਂ ਬਾਰਾਂ ਪਿੰਡਾਂ ਦੇ ਬਣ ਗਏ, ਅਸੀਂ ਹੁਣ ਇੱਕ ਇੱਕ ਪਿੰਡ ਦੇ ਆ, ਇਸ ਕਰਕੇ ਸਾਨੂੰ ਹੋਰ ਵੱਧ ਜ਼ੋਰ ਲਾਉਣਾ ਪੈਣਾ ਤਾਂ ਹੁਣ।
ਠੀਕ thank
ਠੀਕ ਹੈ ਜੀ, ਧੰਨਵਾਦ ਜੀ।
ਜੀ ਭਾਜੀ, ਗਲੇ 'ਚ ਪਾਉ ਲਾਉਣਾ, ਬਾਅਦ ਚ ਲਾ ਲਿਓ।
ਇੱਕ ਮਿੰਟ। ਰੋਲ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਇਲੈਕਸ਼ਨ ਜਿੱਤੇ ਤੁਸੀਂ?
ਅ, ਪਹਿਲਾਂ ਤਾਂ ਧੰਨਵਾਦ ਜੀ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਮੇਰੇ 'ਤੇ ਇੰਨੀ ਉਮੀਦ ਜਤਾਈ ਹੈ ਨਾ, ਮੈਨੂੰ ਟਿਕਟ ਦਿੱਤੀ, ਅਤੇ ਉੱਪਰੋਂ ਸਾਰੀ ਆਮ ਆਦਮੀ ਪਾਰਟੀ ਟੀਮ ਦਾ, ਪੂਰੇ ਹਲਕਾ ਗਿੱਲ ਦਾ, ਜਿਨ੍ਹਾਂ ਨੇ, ਮੇਰੇ ਭਰਾਵਾਂ ਨੇ, ਸਾਰਿਆਂ ਨੇ ਇੰਨਾ ਜ਼ੋਰ ਲਗਾ ਤਾ ਮੈਨੂੰ ਜਿਤਾਉਣ 'ਚ, ਮੇਰੀ ਭੈਣਾਂ ਨੇ, ਕਿ ਮੇਰੀ ਜਿੱਤ ਨਹੀਂ ਹੈ, ਸਾਰਿਆਂ ਦੀ ਜਿੱਤ ਹੈ, ਜਿਹੜੇ ਆ ਸਾਹਮਣੇ ਖੜ੍ਹੇ ਆ, ਡਾਂਸ ਡੂੰਸ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਪਰਮਾਤਮਾ ਦਾ।
ਕੀ ਕੰਮ ਕਰੋਗੇ ਹੁਣ ਤੁਸੀਂ ਜਿੱਤੇ ਹੋ, ਤੁਹਾਨੂੰ ਕੀ ਲੱਗਦਾ ਕਿਹੜੇ ਕੰਮ?
ਹਾਂਜੀ ਸਰ, ਜਿਵੇਂ ਕਿ ਸੰਮਤੀ 'ਚੋਂ ਆਪਣੇ ਫੰਡ ਵਗੈਰਾ ਆਉਂਦੇ ਆ ਹੈ ਨਾ, ਉਹ ਆਪਾਂ ਪਿੰਡਾਂ 'ਤੇ ਲਗਾਵਾਂਗੇ, ਜਿੱਦਾਂ ਹੀ ਐਮ ਐਲ ਏ ਸਾਹਿਬ ਜੀ ਨਾਲ ਡਿਸਕਸ ਕਰਕੇ ਜਿੱਦਾਂ ਜਿੱਦਾਂ ਹੁਣ ਕੰਮ ਹੋਣਗੇ, ਕਰਾਵਾਂਗੇ ਜੀ।
ਚਲੋ,
ਬਸ ਜੀ, ਇਹ ਜਿਹੜੀ ਜਿੱਤ ਹੋਈ ਹੈ ਸਾਰਿਆਂ ਦੀ ਮਿਹਨਤ ਹੈ ਜੀ। ਜਿਹੜੇ ਸਾਡੇ ਨਾਲ ਭਰਾ ਭੈਣ ਖੜ੍ਹੇ ਸੀਗੇ, ਸਾਰਿਆਂ ਦੀ ਮਿਹਨਤ ਹੈ ਜਿਹੜੇ ਕਿ ਅਸੀਂ ਅੱਜ ਜਿੱਤੇ ਹਾਂ। ਬਹੁਤ ਬਹੁਤ ਸ਼ੁਕਰੀਆ ਕਰਾਂਗੇ ਸਾਰਿਆਂ ਦਾ ਮੈਂ, ਜਿਹੜੇ ਸਾਡੇ ਛੇ ਪੰਚਾਇਤਾਂ ਦੇ ਸਰਪੰਚ, ਪੰਚ, ਜਿਹੜੇ ਆਮ ਲੋਕ ਸਾਡੇ ਨਾਲ ਖੜ੍ਹੇ ਸੀਗੇ, ਸਾਰਿਆਂ ਨੇ ਮਿਲ ਕੇ ਜਿਤਾਇਆ ਸਾਨੂੰ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ
ਵੋਟਰਾਂ ਨੂੰ ਇਹੀ ਕਹਾਂਗੇ ਜੀ, ਬਸ ਹੁਣ ਇੱਦਾਂ ਹੀ ਸਾਡੀ ਪਾਰਟੀ ਨੂੰ ਅੱਗੇ ਜਿਤਾਉਂਦੇ ਰਹੋ, ਅਸੀਂ ਅੱਗੇ ਕੰਮ ਦੀ ਹਨੇਰੀ ਲਿਆਂਦੇ ਰਹਾਂਗੇ।
ਹੋ?
ਬਿਲਕੁਲ ਜੀ, ਬਿਲਕੁਲ। ਧੰਨਵਾਦ।